ਤੁਸੀਂ ਕਹਿੰਦੇ ਸੀ ਕਿ ਸਾਨੂੰ ਤਾਂ ਕਾਗਜ਼ ਨਹੀਂ ਭਰਨ ਦੇ ਰਹੀ ਆਮ ਆਦਮੀ ਪਾਰਟੀ, ਸਾਡੇ ਬੰਦਿਆਂ ਦੀਆਂ ਫਾਈਲਾਂ ਪਾੜੀਆਂ ਗਈਆਂ, ਸਾਡੀਆਂ ਫਾਈਲਾਂ ਖੋਹ ਕੇ ਭੱਜੇ ਗਏ। ਪਰ ਜਦੋਂ ਲਿਸਟ ਆਈ, ਉਸ ਲਿਸਟ ਦੇ ਵਿੱਚ ਇੱਕਾ ਦੁੱਕਾ ਕਿਤੇ ਕੋਈ ਟੈਕਨੀਕਲੀ ਕਾਰਨ ਕਰਕੇ ਦੱਸਿਆ ਜਾ ਰਿਹਾ ਕਿ ਫਾਈਲ ਰੱਦ ਹੋ ਗਈ, ਸਾਰੀਆਂ ਫਾਈਲਾਂ ਜਮ੍ਹਾਂ ਹੋਈਆਂ ਨੇ।
ਜਿੰਨੀਆਂ ਫਾਈਲਾਂ ਜਮ੍ਹਾਂ ਹੋਈਆਂ, ਜਾਂ ਸਾਨੂੰ ਪਤਾ ਹੈ, ਰੱਬ ਨੂੰ ਪਤਾ, ਜਾਂ ਜਿਹੜੇ ਬੰਦੇ ਉੱਥੇ ਦੇਖ ਰਹੇ ਸੀ ਜਾਂ ਪਟਿਆਲੇ ਜ਼ਿਲ੍ਹੇ ਦੀ ਪ੍ਰੈਸ ਦੇਖ ਰਹੀ ਸੀ, ਉਹਨਾਂ ਨੂੰ ਪਤਾ ਵੀ ਫਾਈਲਾਂ ਕਿਵੇਂ ਫਿਲਅਪ ਹੋਈਆਂ, ਕਿਵੇਂ ਸਾਨੂੰ ਸੰਘਰਸ਼ ਲੜਨਾ ਪਿਆ। ਤੁਸੀਂ ਦੇਖੋ ਵੀ ਸਾਡੇ ਬੰਦੇ ਸਵੇਰ ਦੇ ਗਏ ਵੇ 10 ਵਜੇ ਦੇ, 12, 12:30, 1 ਵਜੇ ਤੱਕ ਉਹਨਾਂ ਨੂੰ ਗੇਟ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ।
ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਪੰਜਾਬ ਦੇ ਵਿੱਚ ਉਹਨਾਂ ਦੇ ਵਰਕਰਾਂ ਦਾ ਜਿੱਥੇ-ਜਿੱਥੇ ਵੀ ਰੌਲਾ ਹੋਇਆ, ਉਹਨਾਂ ਨੇ ਫੋਨ ਕਾਲ ਵੀ ਕੀਤੀਆਂ, ਉਹ ਆਪ ਨਾਲ ਗਏ ਵੀ, ਨਾਲ ਜਾ ਕੇ ਫਾਰਮ ਵੀ ਭਰਵਾਏ। ਆਪਣੇ ਘਨੌਰ ਦੇ ਵਿੱਚ ਆਪਾਂ ਨੇ ਦੇਖਿਆ ਕਿ ਉਹਨਾਂ ਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ। ਸਰਬਜੀਤ ਸਿੰਘ ਝਿੰਜਰ ਜਦੋਂ ਲਾਈਵ ਹੋਏ, ਉਹਨਾਂ ਦਾ ਲਾਈਵ ਦੇਖ ਕੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਫੋਨ ਕੀਤਾ ਕਿ ਇੱਥੇ ਸਰਬਜੀਤ ਕੀ ਗੱਲ ਹੋ ਗਈ ਘਨੌਰ 'ਚ, ਕਿ ਮੈਂ ਆਵਾਂ, ਜੇ ਮੇਰੀ ਲੋੜ ਹੈ ਮੈਂ ਆ ਜਾਂਦਾ। ਤੁਸੀਂ ਵੀ ਲਾਈਵ ਹੋਏ, ਤੁਹਾਡੀਆਂ ਵੀ ਖਬਰਾਂ ਗਈਆਂ। ਤੁਹਾਡੀ ਪਾਰਟੀ ਦਾ ਪ੍ਰਧਾਨ ਨੇ ਤੁਹਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਕਿਤੇ ਲੱਭੇ ਹੀ ਨਹੀਂ। ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹ ਵੀ ਨਹੀਂ ਕਿਤੇ ਲੱਭੇ। ਪ੍ਰੈਸ ਕਾਨਫਰੰਸਾਂ ਕਰਕੇ ਤਾਂ ਕਹਿ ਰਹੇ ਨੇ ਕਿ ਹਾਂ ਜਿੱਥੇ ਧੱਕਾ ਹੋਊਗਾ ਅਸੀਂ ਆਵਾਂਗੇ, ਖੜਾਂਗੇ। ਜਿੱਥੇ ਧੱਕਾ ਹੋ ਰਿਹਾ ਉੱਥੇ ਉਹ ਗੈਰ ਹਾਜ਼ਰ ਨੇ। ਫਿਰ ਪੂਰਾ ਪੰਜਾਬ ਕਹਿ ਰਿਹਾ ਕਿ ਜਿਹੜੀ opposition Congress party opposition, Aam Aadmi Party ਦੀ ਆਪੋਜੀਸ਼ਨ ਆਪਣਾ ਰੋਲ ਨਹੀਂ ਨਿਭਾ ਰਹੀ। ਪੰਜਾਬ ਦੇ ਵਿੱਚ ਵਿਰੋਧੀ ਧਿਰ ਦਾ ਜੇਕਰ ਕੋਈ ਰੋਲ ਨਿਭਾ ਰਹੀ ਹੈ ਤਾਂ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਹਰ ਇੱਕ ਮੁੱਦੇ ਤੇ ਡਟ ਕੇ ਬੋਲ ਰਹੀ ਹੈ। ਇਹ ਗੱਲ ਮੈਂ ਨਹੀਂ ਕਿ ਪੰਜਾਬ ਦੇ ਲੋਕ ਕਹਿ ਰਹੇ ਨੇ।
ਦੇਖੋ, ਕੋਈ ਇਸ ਗੱਲ ਦੀ ਸੱਚਾਈ ਵੀ ਹੈ। ਸਾਲ ਬਾਅਦ ਮੇਰੇ ਵੀਰੋ ਪੰਜਾਬ 'ਚ ਰਹਿਣਾ ਔਖਾ ਹੋ ਜਾਊਗਾ। ਜਿਹੜੀਆਂ ਤੁਸੀਂ ਧਾਂਦਲੀਆਂ ਕਰ ਰਹੇ ਹੋ, ਜੋ ਲੁੱਟਾਂ ਖਸੁੱਟਾਂ ਕਰ ਰਹੇ ਹੋ, ਜਿਹੜੀਆਂ ਤੁਸੀਂ ਵੋਟਾਂ, ਤੁਸੀਂ ਇਲੈਕਸ਼ਨਾਂ ਲੁੱਟ ਰਹੇ ਹੋ, ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ।
ਤੁਸੀਂ ਵੀ ਧਮਕੀ ਦੇ ਰਹੇ ਹੋ?
ਮੈਂ ਧਮਕੀ ਦੇ ਰਿਹਾ, ਮੈਂ ਕਹਿੰਦਾ ਭੁਗਤਣਾ ਪੈਣਾ ਇਹਨਾਂ ਨੂੰ। ਇਹ ਇੱਕ ਇੱਕ ਚੀਜ਼ ਦਾ ਜਵਾਬ ਮੰਗਾਂਗੇ ਇਹਨਾਂ ਤੋਂ।
ਫਿਰ ਲੋਕੀ ਵੀ ਕਹਿਣਗੇ ਕਿ ਜੇਕਰ ਆਮ ਆਦਮੀ ਪਾਰਟੀ ਧੱਕਾ ਕਰਦੀ ਹੈ, ਕੱਲ੍ਹ ਕਾਂਗਰਸ ਵੀ ਕਰੂਗੀ, ਵੀ ਫਿਰ ਤੁਸੀਂ ਵੀ ਉਹਨਾਂ ਵਰਗੇ ਹੋਗੇ।
ਬਿਲਕੁਲ ਧੱਕਾ ਨਹੀਂ ਕਰਾਂਗੇ ਅਸੀਂ, ਇਹ ਕੰਮ ਕਰ ਰਹੇ ਜਿਹੜੇ ਕਰ ਰਹੇ ਹਾਂ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਦੋਂ ਨੋਮੀਨੇਸ਼ਨ ਫਿਲ ਕੀਤੀਆਂ ਤਾਂ ਉਦੋਂ ਤੁਸੀਂ ਦੇਖਿਆ ਜਿਹੜੀ ਆਪੋਜੀਸ਼ਨ ਆ ਆਮ ਆਦਮੀ ਪਾਰਟੀ ਦੀ, ਭਾਵੇਂ ਉਹ ਕਾਂਗਰਸ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਵੇ, ਉਹਨਾਂ ਨੇ ਕਿਹਾ ਕਿ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ, ਸਾਡੀਆਂ ਜਿਹੜੀਆਂ ਫਾਈਲਾਂ ਸੀ ਉਹ ਸਾਡੀਆਂ ਫਾਈਲਾਂ ਪਾੜੀਆਂ ਗਈਆਂ। ਜਦੋਂ ਫਾਰਮ ਭਰ ਹੋ ਗਏ ਉਦੋਂ ਆਪੋਜੀਸ਼ਨ ਕਹਿੰਦੀ ਸੀ ਕਿ ਸਾਨੂੰ ਇਸ ਗੱਲ ਦਾ ਖਦਸ਼ਾ ਕਿ ਸਾਡੇ ਉਮੀਦਵਾਰਾਂ ਦੇ ਜਿਹੜੇ ਕਾਗਜ਼ ਨੇ ਆਹ ਕਾਗਜ਼ ਗਲਤੀਆਂ ਕੱਢ ਕੇ ਰੱਦ ਕੀਤੇ ਜਾਣਗੇ। ਜੇਕਰ ਮੈਂ ਹਲਕਾ ਘਨੌਰ ਦੀ ਗੱਲ ਕਰਾਂ, ਹਲਕਾ ਘਨੌਰ ਦੇ ਵਿੱਚ ਇਸ ਵੇਲੇ ਕੀ ਅਪਡੇਟ ਹੈ, ਕਾਂਗਰਸ ਪਾਰਟੀ ਦੇ ਕਿੰਨੀਆਂ ਜਿਹੜੀਆਂ ਨੋਮੀਨੇਸ਼ਨਾਂ ਨੇ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ ਫਿਲ ਹੋਈਆਂ ਨੇ, ਉਹਦੇ ਤੇ ਗੱਲ ਕਰਾਂਗੇ। ਤੇ ਇਸ ਵੇਲੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਾਬਕਾ MLA Ghanaur Madan Lal Jalalpur ਨੇ ਇਸ ਪ੍ਰੋਗਰਾਮ ਦੇ ਵਿੱਚ। ਦੂਜੇ ਪਾਸੇ ਇਹ ਵੀ ਗੱਲ ਕਰਾਂਗੇ ਕਿ ਜਿਵੇਂ ਕਈ ਜਿਹੜੇ ਵਿਧਾਨ ਸਭਾ ਹਲਕੇ ਸੀ ਪੰਜਾਬ ਦੇ ਵਿੱਚ ਉਹ ਹਾਈਲਾਈਟ ਰਹੇ, ਘਨੌਰ ਹਾਈਲਾਈਟ ਰਿਹਾ ਤੇ ਉਧਰ ਤਰਨਤਾਰਨ ਸਾਈਡ ਹਾਈਲਾਈਟ ਰਹੀ, ਇਦਾਂ ਹੀ ਹੋਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਕਈ ਥਾਵਾਂ ਦੇ ਜਿਹੜੇ ਚਰਚੇ ਸੀ, ਉਹ ਚਰਚੇ ਸੋਸ਼ਲ ਮੀਡੀਆ ਦੇ ਉੱਪਰ ਜ਼ੋਰਾਂ ਤੇ ਰਹੇ ਤੇ ਤੁਸੀਂ ਦੇਖਿਆ ਵੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੇ ਕਿਵੇਂ ਜਿਹੜੀ ਆਪਣੀ ਲੜਾਈ ਸੀ ਉਹ ਲੜਾਈ ਲੜੀ। ਮੇਰੇ ਨਾਲ ਸਾਬਕਾ MLA ਮਦਨ ਲਾਲ ਜਲਾਲਪੁਰ ਨੇ। ਜਲਾਲਪੁਰ ਸਾਹਿਬ, ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਜੀ।
ਧੰਨਵਾਦ।
ਠੀਕ ਹੋ? ਬੜਾ ਜ਼ੋਰ ਲੱਗਿਆ ਹੋਇਆ।
ਹਾਂਜੀ, ਬਿਲਕੁਲ ਠੀਕ ਹੈ ਜੀ।
ਤੇ ਤੁਸੀਂ ਕਹਿੰਦੇ ਸੀ ਕਿ ਸਾਨੂੰ ਤਾਂ ਕਾਗਜ਼ ਨਹੀਂ ਭਰਨ ਦੇ ਰਹੀ ਆਮ ਆਦਮੀ ਪਾਰਟੀ, ਸਾਡੇ ਬੰਦਿਆਂ ਦੀਆਂ ਫਾਈਲਾਂ ਪਾੜੀਆਂ ਗਈਆਂ, ਸਾਡੀਆਂ ਫਾਈਲਾਂ ਖੋਹ ਕੇ ਭੱਜੇ ਗਏ। ਪਰ ਜਦੋਂ ਲਿਸਟ ਆਈ, ਉਸ ਲਿਸਟ ਦੇ ਵਿੱਚ ਇੱਕਾ ਦੁੱਕਾ ਕਿਤੇ ਕੋਈ ਟੈਕਨੀਕਲੀ ਕਾਰਨ ਕਰਕੇ ਦੱਸਿਆ ਜਾ ਰਿਹਾ ਕਿ ਫਾਈਲ ਰੱਦ ਹੋ ਗਈ, ਸਾਰੀਆਂ ਫਾਈਲਾਂ ਜਮ੍ਹਾਂ ਹੋਈਆਂ ਨੇ।
ਜਿੰਨੀਆਂ ਫਾਈਲਾਂ ਜਮ੍ਹਾਂ ਹੋਈਆਂ ਜਾਂ ਸਾਨੂੰ ਪਤਾ ਹੈ, ਰੱਬ ਨੂੰ ਪਤਾ, ਜਾਂ ਜਿਹੜੇ ਬੰਦੇ ਉੱਥੇ ਦੇਖ ਰਹੇ ਸੀ ਜਾਂ ਪਟਿਆਲੇ ਜ਼ਿਲ੍ਹੇ ਦੀ ਪ੍ਰੈਸ ਦੇਖ ਰਹੀ ਸੀ, ਉਹਨਾਂ ਨੂੰ ਪਤਾ ਵੀ ਫਾਈਲਾਂ ਕਿਵੇਂ ਫਿਲਅਪ ਹੋਈਆਂ, ਕਿਵੇਂ ਸਾਨੂੰ ਸੰਘਰਸ਼ ਲੜਨਾ ਪਿਆ। ਤੁਸੀਂ ਦੇਖੋ ਵੀ ਸਾਡੇ ਬੰਦੇ ਸਵੇਰ ਦੇ ਗਏ ਵੇ 10 ਵਜੇ ਦੇ, 12, 12:30, 1 ਵਜੇ ਤੱਕ ਉਹਨਾਂ ਨੂੰ ਗੇਟ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ। ਜਦੋਂ ਮੈਂ ਗੇਟ ਟੱਪਿਆ, ਮੈਂ ਜਾ ਕੇ ਧਰਨਾ ਦਿੱਤਾ, ਅੰਦਰ ਜਾ ਕੇ ਲੇਟਿਆ ਵੀ ਜਾਂ ਤਾਂ ਬੰਦੇ ਅੰਦਰ ਵਾੜੋ ਜਾਂ ਮੈਨੂੰ ਗੋਲੀ ਮਾਰ ਦਿਓ। ਆਪਣੀ ਤਲੀ ਤੇ ਰੱਖ ਕੇ ਜਾ ਕੇ ਕਾਗਜ਼ ਭਰਾਏ ਆ। ਕੋਈ ਕਾਗਜ਼ ਭਰਾਣੇ ਸੌਖੀ ਗੱਲ ਨਹੀਂ ਸੀ। ਇਹ ਲੜਾਈ ਇੱਡੀ ਸਖਤ ਹੋ ਗਈ ਸੀ। ਸ਼੍ਰੋਮਣੀ ਅਕਾਲੀ ਦਲ ਦੇ ਝਿੰਜਰ ਬਿਲਕੁਲ ਉੱਥੇ ਬੈਠੇ ਰਹੇ, ਆਪਣੇ ਵਰਕਰਾਂ ਨੂੰ ਲੈ ਕੇ ਲੜਾਈ ਲੜੀ ਉਹਨੇ। ਉਹਨਾਂ ਨੇ ਲੜਾਈ ਲੜੀ, ਅਸੀਂ ਲੜੀ। ਫੇਰ ਜਾ ਕੇ ਅਸੀਂ ਦੋਵੇਂ ਜਣੇ ਅੰਦਰ ਛਾਲਾਂ ਮਾਰੀਆਂ, ਮੈਂ ਤੇ ਝਿੰਜਰ ਨੇ। ਮੈਂ ਜਾ ਕੇ ਉੱਥੇ ਲੇਟਿਆ, ਇਹਨਾਂ ਦੇ ਗੁੰਡੇ ਅੰਦਰ ਬੈਠੇ ਸੀ, ਸਾਡੀਆਂ ਫਾਈਲਾਂ ਖੋਹ ਰਹੇ ਸੀ, ਪਾੜ ਰਹੇ ਸੀ। ਜਿਹੜੇ RO objection ਲਾ ਕੇ ਫਾਈਲਾਂ ਬਾਹਰ ਭੇਜ ਰਹੇ ਸੀ। ਜਦੋਂ ਫਾਈਲ ਇੱਕ ਵਾਰੀ ਅੰਦਰ ਚਲੀ ਜਾਵੇ RO ਦੇ ਕੋਲ, ਫਾਈਲ ਵਾਪਸ ਨਹੀਂ ਆਉਣੀ ਚਾਹੀਦੀ। ਜੇ ਕਮੀ ਵੀ ਹੈ, ਉਹ ਬਾਅਦ ਚ ਠੀਕ ਹੋ ਸਕਦੀ ਹੈ। ਇਹਨਾਂ ਨੂੰ ਕੀ ਲੈਣਾ, ਗਲਤ ਹੈ ਕਿ ਠੀਕ ਹੈ ਫਾਈਲ। ਉਹ ਜਾਣ ਕੇ ਬਹਾਨਾ ਲਾ ਕੇ ਬਾਹਰ ਜਾ ਕੇ ਵੀ ਫਾਈਲ ਜਾਊਗੀ ਤੇ ਫਾਈਲ ਫਾੜ ਕੇ ਲੈ ਜਾਣਗੇ, ਔਰ ਸਾਡੀਆਂ ਫਾਈਲਾਂ ਫਾੜੀਆਂ ਗਈਆਂ। ਫਿਰ ਜਦੋਂ ਮੈਂ ਅੰਦਰ ਗਿਆ ਤਾਂ ਵੀ ਪੂਰੇ ਦਿਨ 'ਚ 5-6 ਫਾਈਲਾਂ ਭਰੀਆਂ ਗਈਆਂ ਤੇ ਦੂਸਰੇ ਦਿਨ ਅਸੀਂ ਫੇਰ ਜਾ ਕੇ ਲੜਾਈ ਲੜੀ ਆ, ਪੂਰਾ ਆਪਣਾ ਸੰਘਰਸ਼ ਲੜ ਕੇ ਇਹ ਫਾਈਲਾਂ ਜਮ੍ਹਾਂ ਕਰਾਈਆਂ। ਸਾਡੇ ਸਾਹਮਣੇ ਸਾਡੀ ਕੁੜੀ ਜਾਨੋ ਦੇਵੀ ਫਾਈਲ ਲੈ ਕੇ ਜਾ ਰਹੀ ਆ, ਮੈਂ ਨਾਕੇ ਤੋਂ ਪਾਰ ਕਰਾਈ ਆ, ਅਜੇ 100 ਮੀਟਰ ਨਹੀਂ ਗਈ, ਜੋਗਿੰਦਰ ਸਿੰਘ ਗਾਂਧੀ ਜੋ ਵਿਰਕ ਆ ਬੀਪਰ ਦਾ, ਫਾਈਲ ਖੋਹ ਕੇ ਕਿਵੇਂ ਭੱਜਿਆ, DSP ਦੇ ਸਾਹਮਣੇ SHO ਕੋਲ ਖੜਿਆ। ਇੰਨੀ ਪੁਲਿਸ ਨੂੰ ਸ਼ਰਮ ਨਹੀਂ ਆਈ। ਸੈਂਕੜੇ ਬੰਦੇ ਪੁਲਿਸ ਦੇ ਉੱਥੇ ਖੜੇ ਸੀ, ਕਿਸੇ ਨੇ ਉਸ ਬੰਦੇ ਨੂੰ ਫੜਿਆ ਨਹੀਂ। ਜੇ ਅੱਜ ਪਰਚਾ ਵੀ ਕੀਤਾ RO ਦੇ ਕਹਿਣ ਤੇ। RO ਕੌਣ ਹੈ ਸ਼ਿਕਾਇਤ ਕਰਨ ਵਾਲਾ? RO ਤਾਂ ਅੰਦਰ ਬੈਠਿਆ, ਫਾਈਲ ਤਾਂ ਕਮਰੇ ਤੋਂ ਬਾਹਰ ਖੋਹੀ ਗਈ ਆ। ਪਰਚਾ ਕਰਾਉਣਾ ਸੀ ਕਾਂਗਰਸ ਦੇ ਪ੍ਰਧਾਨ ਨੇ ਜਾਂ ਉਸ ਜਾਨੋ ਦੇਵੀ ਨੇ। ਸਾਡੇ ਤੇ ਬਿਆਨ ਹੀ ਨਹੀਂ ਲਏ। ਅਸੀਂ ਕਿਹਾ ਸਾਡੇ ਬਿਆਨ ਲਓ, ਸਾਡੇ ਬਿਆਨ ਹੀ ਲਏ ਕਿਸੇ ਨੇ। ਇਹ ਗੋਲਮੋਲ ਪਰਚਾ ਕਰਿਆ, ਇਹਦੇ ਕੋਈ ਸੱਚਾਈ ਨਹੀਂ। ਕੱਲ੍ਹ ਅਸੀਂ ਜੇ ਹਾਈ ਕੋਰਟ 'ਚ ਨਾ ਜਾਂਦੇ, ਇਲੈਕਸ਼ਨ ਕਮਿਸ਼ਨ ਕੋਲ ਸ਼ਿਕਾਇਤਾਂ ਨਾ ਪਾਉਂਦੇ, ਨਾ ਅਸੀਂ ਇਹਨਾਂ ਦੇ ਅਫਸਰਾਂ ਨੂੰ ਮੇਲਾਂ ਪਾਉਂਦੇ, ਕੱਲ੍ਹ ਸਾਡੇ ਸਾਰੇ ਕਾਗਜ਼ ਰਿਜੈਕਟ ਹੋ ਗਏ ਸੀ। ਅਸੀਂ ਫਿਰ ਕੱਲਾ ਕੱਲਾ ਦੱਸਿਆ, ਜਦੋਂ ਇਹਨਾਂ ਨੇ ਇਤਰਾਜ਼ ਲਾਏ ਆ ਤੁਸੀਂ ਅਸੀਂ ਇਹਨਾਂ ਨੇ ਫਿਰ ਕਿਹਾ ਵੀ ਕਾਗਜ਼ ਭਰਾ ਲਓ, ਇਹਨਾਂ ਨੂੰ ਕੈਂਸਲ ਕਰ ਦਿਓ। ਘਰ ਹੈਗਾ ਮੇਰੇ ਨਾਂ ਤੇ, ਤੇ ਤੁਹਾਡਾ ਘਰ ਦਿਖਾ ਕੇ ਫੋਟੋ ਖਿੱਚ ਕੇ ਭੇਜਤੀ, ਇਹਦੇ ਘਰ ਦੇ ਥੱਲੇ ਇਹਦੇ ਮੂਹਰੇ ਇਹਦੇ ਬਾਦਰਾ ਵਧਿਆ ਵਾ ਜੀ, ਇਹਦੇ ਪਿੱਛੇ ਇਹਨੇ ਸੜਕ ਮੱਲੀ ਹੋਈ ਹੈ ਜੀ, ਇਹਦਾ ਰੋਡ ਇਹਨਾਂ ਨੇ ਮੱਲੀ ਹੋਈ ਆ। ਕਹਿਣ ਦਾ ਮਤਲਬ ਇਹ ਹੈਗਾ ਵੀ ਕੱਲ੍ਹ ਇਹਨਾਂ ਨੇ ਪੂਰੀ ਗੁੰਡਾਗਰਦੀ ਕਰੀ ਹੈ। ਇਹ ਤਾਂ ਅਸੀਂ ਜਿਹੜੇ ਨਾਲ ਦੀ ਇਹਨਾਂ ਨੂੰ ਜਵਾਬ ਦਿੰਦੇ ਰਹੇ ਵੀ ਤੁਸੀਂ ਨਾ ਘਰ ਤਾਂ ਚੈੱਕ ਕਰ ਲਓ ਕਿਹਦੇ ਘਰ ਆ, ਇਹਨਾਂ ਦੇ ਨਾਂ ਘਰ ਹੀ ਨਹੀਂ ਹੈ ਜਿਹਨਾਂ ਤੁਸੀਂ ਫਾਈਲਾਂ ਰਿਜੈਕਟ ਕਰ ਰਹੇ ਹੋ। ਅਸੀਂ ਮੇਲਾਂ ਪਾਈਆਂ DC ਨੂੰ, ਕਮਿਸ਼ਨਰ ਨੂੰ, ਇਲੈਕਸ਼ਨ ਕਮਿਸ਼ਨ ਨੂੰ, ਫੇਰ ਜਾ ਕੇ ਸਾਡੇ ਕਾਗਜ਼ ਸਾਰੀ ਰਾਤ ਲੜਾਈ ਚੱਲੀ ਹੈ।
ਤੁਸੀਂ ਕਹਿੰਦੇ ਹੋ ਕਿ ਜੇ ਤੁਸੀਂ ਲੜਾਈ ਨਾ ਲੜਦੇ, ਤੁਹਾਡੇ ਕਾਗਜ਼ ਨਾ ਭਰੇ ਜਾਣੇ ਸੀ, ਨਾ ਤੁਹਾਡੀਆਂ ਫਾਈਲਾਂ ਐਕਸੈਪਟ ਹੋਣੀਆਂ ਸੀ।
ਬਾਈ ਜੀ, ਮੈਂ ਕਿਹਾ ਸਾਰੀ ਰਾਤ ਰਾਤ ਸੁੱਤੇ ਨਹੀਂ, ਪਰਸੋਂ ਨਹੀਂ ਸੁੱਤੇ। ਇਹਨਾਂ ਨੇ ਪੂਰਾ ਜ਼ੋਰ ਲਾਇਆ, ਸਾਡੀਆਂ ਫਾਈਲਾਂ ਪਹਿਲਾਂ ਜਮ੍ਹਾਂ ਕਰਾਉਣ 'ਤੇ ਜ਼ੋਰ ਲੱਗਿਆ 4 ਦਿਨ, ਫੇਰ ਸਾਨੂੰ ਪਾਸ ਕਰਾਉਣ 'ਤੇ ਜ਼ੋਰ ਲੱਗਿਆ। ਮੈਂ ਕਹਿੰਦਾ ਵੀ ਇਹ ਜਿਹੜੇ ਇਲੈਕਸ਼ਨ ਨਹੀਂ ਹੈ, ਇਹ ਤਾਂ ਸੰਘਰਸ਼ ਇੱਕ ਬਹੁਤ ਵੱਡਾ। ਮੈਂ ਕਹਿੰਦਾ 70 ਸਾਲਾਂ 'ਚ ਪਹਿਲੀ ਵਾਰੀ ਇਹੋ ਜਿਹਾ ਸੰਘਰਸ਼ ਹੋਇਆ ਹੋਊਗਾ। ਅੱਜ ਤੱਕ ਕਦੇ ਇਵੇਂ ਨਾ ਕਾਗਜ਼ ਤੇ ਰੁਕਿਆ ਗਿਆ, ਨਾ ਇਵੇਂ ਕਾਗਜ਼ ਰਿਜੈਕਟ ਹੋਏ। ਜਿੰਨੀ ਗੁੰਡਾਗਰਦੀ ਸਰਕਾਰ ਨੇ ਕੀਤੀ ਆ, ਪੁਲਿਸ ਨੇ ਕੀਤੀ ਆ, ਸਭ ਤੋਂ ਜ਼ਿਆਦਾ ਪੁਲਿਸ ਨੇ, ਜਿਹੜੇ RO ਸੀ ਉਹਨਾਂ ਨੇ ਕੀਤੀ ਆ, ਮੁਲਾਜ਼ਮਾਂ ਨੇ ਕੀਤੀ ਆ। ਅੱਜ ਤੱਕ ਕਿਸੇ ਸਰਕਾਰ ਨੇ ਇਹ ਕਾਨੂੰਨ ਧੱਜੀਆਂ ਨਹੀਂ ਉਡਾਈਆਂ।
ਹੁਣ ਮੈਨੂੰ ਇਹ ਦੱਸੋ ਕਿ ਤੁਹਾਡੇ ਘਨੌਰ ਬਲਾਕ ਦੇ ਵਿੱਚੋਂ ਕਿੰਨੇ ਫਾਰਮ ਭਰ ਹੋ ਗਏ, ਸ਼ੰਭੂ 'ਚ ਕਿੰਨੇ ਫਾਰਮ ਭਰ ਹੋ ਗਏ, ਕਿ ਐਗਜ਼ੈਕਟ ਡੇਟਾ ਤੁਹਾਡੇ ਕੋਲ ਆ ਗਿਆ, ਜ਼ਿਲ੍ਹਾ ਪ੍ਰੀਸ਼ਦ ਤੁਹਾਡੇ ਕਿੰਨੇ ਭਰ ਹੋ ਗਏ?
ਸਾਡੇ ਗੁਲਜ਼ਾਰੋ ਦੇਵੀ ਦੀ ਫਾਈਲ ਸੀ ਸ਼ੰਭੂ ਬਲਾਕ ਦੀ, ਜਨਸੂਏ ਜ਼ੋਨ ਦੀ, ਪਰ ਇਹਨਾਂ ਨੇ ਇੱਕ ਦਿਨ ਪਹਿਲਾਂ 3 ਤਰੀਕ ਨੂੰ ਵਾਪਸ ਕਰਤੀ, RO ਨੇ ਨਹੀਂ ਲਈ। ਰਸਤੇ 'ਚ ਉਹਨੂੰ ਕੁੱਟਿਆ, ਕੁੱਟ ਕੇ ਉਹਦੀ ਫਾਈਲ ਖੋਲ੍ਹੀ। ਜੇ ਦੂਜੀ ਭਰਾਈ, ਜਿਹੜਾ ਉੱਥੇ ਚੌਂਕੀ ਇੰਚਾਰਜ ਆ, ਉੱਥੇ ਜਾ ਕੇ ਉਹਦੇ ਘਰ ਵਾਲੇ 'ਤੇ ਪਰਚਾ ਕਰਤਾ। ਪਰਚਾ ਕਰਕੇ ਉਹਨਾਂ ਨੂੰ ਘਰੋਂ ਨਿਕਲਣੀ ਤਾਂ ਫਾਈਲ ਜਮ੍ਹਾਂ ਕਰਾਉਣ ਨੂੰ। ਦੂਜੀ ਫਾਈਲ ਸਾਡੀ ਜਿਹਦੇ 4 ਤਰੀਕ ਨੂੰ ਜਾਨੋ ਦੇਵੀ ਦੀ, ਉਹ ਸਾਰੀ ਦੁਨੀਆ ਨੂੰ ਪਤਾ ਵੀਹ ਬਰਾਲ ਖੋਹ ਕੇ ਲੈ ਗਿਆ। ਮੇਰਾ ਕਹਿਣ ਦਾ ਮਤਲਬ ਜਿਹੜੀਆਂ ਫਾਈਲਾਂ 17 ਫਾਈਲਾਂ ਸਾਡੀਆਂ ਭਰੀਆਂ ਸੀ ਸ਼ੰਭੂ ਬਲਾਕ ਦੀਆਂ, ਅਜੇ ਤੱਕ ਉਹਦੀ ਲਿਸਟ ਨਹੀਂ ਲੱਗੀ। ਸਾਨੂੰ ਇਹ ਨਹੀਂ ਪਤਾ ਸਾਡੇ ਦੇਖ ਲਓ ਦੂਜਾ ਦਿਨ ਕੱਲ੍ਹ ਸਕਰੂਟਨੀ ਹੋਈ ਹੈ, 3 ਵਜੇ ਖਤਮ ਹੋ ਗਈ, 4 ਵਜੇ, ਅੱਜ ਤੱਕ ਲਿਸਟ ਨਹੀਂ ਲੱਗੀ। ਸਾਰੀ ਰਾਤ ਪਤਾ ਨਹੀਂ ਕੀ ਕਰਦੇ ਰਹੇ ਵੀ ਕਿਹਦੀ ਕੈਂਸਲ ਕਰੀਏ ਕਿ
ਵੈਸੇ ਇੱਕ ਜਿਹੜੀ ਲਿਸਟ ਆਈ ਹੈ, ਇੱਕ 'ਚ ਦੱਸਿਆ ਗਿਆ ਕਿ 71 ਦੇ ਵਿੱਚੋਂ ਜਿਹੜੀ ਸ਼ੰਭੂ ਬਲਾਕ ਦੀ ਹੈ 71 ਫਾਈਲਾਂ ਸਬਮਿਟ ਹੋਈਆਂ ਸੀ, ਉਹਦੇ ਚੋਂ 2 ਰਿਜੈਕਟ ਹੋਈਆਂ ਨੇ, ਤੇ ਦੂਜੀ ਮੇਰੇ ਖਿਆਲ ਤੋਂ 81 ਕੁ ਦੀ ਹੈ, 81 ਫਾਈਲਾਂ ਹੋਈਆਂ ਸੀ, ਉਹਦੇ ਚੋਂ ਸ਼ਾਇਦ 6 ਐਦਾਂ ਸੀ ਕੁਛ ਮੈਂ ਪੜ੍ਹ ਰਿਹਾ ਸੀ,
ਜਦੋਂ ਤੱਕ ਲਿਸਟ ਨਹੀਂ ਲੱਗਦੀ ਬਾਹਰ ਸ਼ੰਭੂ ਬਲਾਕ ਦੀ ਤੱਕ ਨਹੀਂ ਲੱਗੀ।
ਬਾਈ ਇੱਕ ਕੈਂਡੀਡੇਟ ਦੇ ਨਾਮ ਅਨੁਸਾਰ।
ਹਾਂ, ਉਦੋਂ ਤੱਕ ਜਦੋਂ ਤੱਕ ਸਾਨੂੰ ਸਿੰਬਲ ਨਹੀਂ ਮਿਲਦੇ ਉਦੋਂ ਤੱਕ ਤਾਂ ਕਹਿ ਨਹੀਂ ਸਕਦੇ ਸਾਡੇ ਕੋਲ ਕੁਛ ਹੈਗਾ। ਅਜੇ ਤੱਕ ਕੋਈ ਸਿੰਬਲ ਨਹੀਂ ਮਿਲਿਆ। ਜਦੋਂ ਤੱਕ ਸਿੰਬਲ ਨਹੀਂ ਦਿੰਦੇ, ਅਜੇ ਤੱਕ ਲੋਕਾਂ ਦੇ ਘਰੇ ਬੈਠੇ ਹਾਂ ਕਾਗਜ਼ ਵਾਪਸ ਕਰਾਉਣ ਨੂੰ। ਕਿਸੇ ਨੂੰ ਕਹਿ ਰਹੇ ਹਾਂ ਤੇਰੇ ਘਰ ਵਾਲੀ 'ਤੇ ਪਰਚਾ ਕਰਾਂਗੇ, ਤੇਰੀ ਮਾਂ 'ਤੇ ਕਰਾਂਗੇ, ਤੇਰੇ ਬੱਚਿਆਂ 'ਤੇ ਪਰਚਾ ਕਰ ਦਾਂਗੇ, ਤੁਹਾਡੇ ਬੱਚਿਆਂ ਨੂੰ ਸਕੂਲਾਂ ਤੋਂ ਚੁਕਾ ਲਾਂਗੇ, ਅਸੀਂ ਆਪਣੇ ਕਾਗਜ਼ ਵਾਪਸ ਲੈ ਕੇ ਆਓ। ਮੇਰਾ ਕਹਿਣ ਦਾ ਜਦੋਂ ਤੱਕ ਸਾਨੂੰ ਸਿੰਬਲ ਨਹੀਂ ਮਿਲਦੇ ਉਦੋਂ ਤੱਕ ਅਸੀਂ ਕੋਈ ਨਹੀਂ ਕਹਿ ਸਕਦੇ ਸਾਡੀ ਫਾਈਲ ਸਹੀ ਆ ਕਿ ਗਲਤ ਆ। ਕੀ ਸਾਨੂੰ ਜਦੋਂ ਤੱਕ ਚੋਣ ਨਿਸ਼ਾਨ ਨਹੀਂ ਮਿਲਦਾ, ਅੱਜ ਵੀ ਸਾਨੂੰ ਪੂਰਾ ਡਰ ਆ ਜਿਵੇਂ ਸਾਡੇ ਲੋਕਾਂ ਨੂੰ ਡਰਾਇਆ ਜਾ ਰਿਹਾ। ਇਹ ਬੈਠੇ ਆ ਕੈਂਡੀਡੇਟ ਸਾਰੇ, ਜਿਨ੍ਹਾਂ ਦੇ ਬੱਚਿਆਂ ਨੂੰ ਵੀ ਧਮਕੀਆਂ ਦੇ ਰਹੇ ਆ, ਫੋਨ ਕਰ ਕਰਕੇ ਧਮਕੀਆਂ ਦੇ ਰਹੇ ਆ ਵੀ ਤੁਹਾਡੇ ਬੱਚੇ ਚੁਕਾ ਦਾਂਗੇ, ਤੁਹਾਡੇ ਬੱਚਿਆਂ ਦੇ ਪਰਚੇ ਕਰ ਦਾਂਗੇ, ਤੁਹਾਡੀ ਜ਼ਿੰਦਗੀ ਰੋਲ ਦਾਂਗੇ, ਤੁਸੀਂ ਸਾਲ ਕਿੱਥੇ ਰਹੋਗੇ, ਵੀ ਇੰਨੀ ਆਪਣੇ ਕਾਗਜ਼ ਵਾਪਸ ਲੈ ਜਾਓ। ਇਹ ਕੋਈ ਇਲੈਕਸ਼ਨ ਥੋੜ੍ਹੀ ਹੈ।
ਮੈਂ ਕਹਿੰਦਾ ਜਦੋਂ ਤੱਕ ਅੱਜ ਸ਼ਾਮ ਨੂੰ ਜਦੋਂ ਤੱਕ ਸਾਨੂੰ ਸਿੰਬਲ ਮਿਲੂਗਾ, ਫਿਰ ਤੁਹਾਨੂੰ ਅਸੀਂ ਸੱਚਾਈ ਦੱਸਾਂਗੇ ਵੀ ਸਾਨੂੰ ਕਿੰਨੇ ਸਿੰਬਲ ਮਿਲ ਗਏ, ਕਿੰਨੀ ਥਾਂ 'ਤੇ ਅਸੀਂ ਚੋਣ ਲੜ ਰਹੇ ਹਾਂ।
ਮੈਨੂੰ ਇੱਕ ਗੱਲ ਹੋਰ ਦੱਸੋ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਪੰਜਾਬ ਦੇ ਵਿੱਚ ਉਹਨਾਂ ਦੇ ਵਰਕਰਾਂ ਦਾ ਜਿੱਥੇ ਜਿੱਥੇ ਵੀ ਰੌਲਾ ਹੋਇਆ ਉਹਨਾਂ ਨੇ ਫੋਨ ਕਾਲ ਵੀ ਕੀਤੀਆਂ, ਉਹ ਆਪ ਨਾਲ ਗਏ ਵੀ, ਨਾਲ ਜਾ ਕੇ ਫਾਰਮ ਵੀ ਭਰਵਾਏ। ਆਪਣੇ ਘਨੌਰ ਦੇ ਵਿੱਚ ਆਪਾਂ ਨੇ ਦੇਖਿਆ ਕਿ ਉਹਨਾਂ ਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ ਸਰਬਜੀਤ ਸਿੰਘ ਝਿੰਜਰ। ਸਰਬਜੀਤ ਸਿੰਘ ਝਿੰਜਰ ਜਦੋਂ ਲਾਈਵ ਹੋਏ, ਉਹਨਾਂ ਦਾ ਲਾਈਵ ਦੇਖ ਕੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਫੋਨ ਕੀਤਾ ਕਿ ਇੱਥੇ ਸਰਬਜੀਤ ਕੀ ਗੱਲ ਹੋ ਗਈ ਘਨੌਰ 'ਚ, ਕਿ ਮੈਂ ਆਵਾਂ, ਜੇ ਮੇਰੀ ਲੋੜ ਹੈ ਮੈਂ ਆ ਜਾਂਦਾ। ਤੁਸੀਂ ਵੀ ਲਾਈਵ ਹੋਏ, ਤੁਹਾਡੀਆਂ ਵੀ ਖਬਰਾਂ ਗਈਆਂ। ਤੁਹਾਡੀ ਪਾਰਟੀ ਦਾ ਪ੍ਰਧਾਨ ਨੇ ਤੁਹਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਕਿਤੇ ਲੱਭੇ ਹੀ ਨਹੀਂ। ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹ ਵੀ ਨਹੀਂ ਕਿਤੇ ਲੱਭੇ। ਪ੍ਰੈਸ ਕਾਨਫਰੰਸਾਂ ਕਰਕੇ ਤਾਂ ਕਹਿ ਰਹੇ ਨੇ ਕਿ ਹਾਂ ਜਿੱਥੇ ਧੱਕਾ ਹੋਊਗਾ ਅਸੀਂ ਆਵਾਂਗੇ, ਖੜਾਂਗੇ, ਜਿੱਥੇ ਧੱਕਾ ਹੋ ਰਿਹਾ ਉੱਥੇ ਉਹ ਗੈਰ ਹਾਜ਼ਰ ਨੇ। ਫਿਰ ਪੂਰਾ ਪੰਜਾਬ ਕਹਿ ਰਿਹਾ ਕਿ ਜਿਹੜੀ opposition Congress party opposition, Aam Aadmi Party ਦੀ ਆਪੋਜੀਸ਼ਨ ਆਪਣਾ ਰੋਲ ਨਹੀਂ ਨਿਭਾ ਰਹੀ। ਪੰਜਾਬ ਦੇ ਵਿੱਚ ਵਿਰੋਧੀ ਧਿਰ ਦਾ ਜੇਕਰ ਕੋਈ ਰੋਲ ਨਿਭਾ ਰਹੀ ਹੈ ਤਾਂ ਉਹ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਹਰ ਇੱਕ ਮੁੱਦੇ ਤੇ ਡਟ ਕੇ ਬੋਲ ਰਹੀ ਹੈ। ਇਹ ਗੱਲ ਮੈਂ ਨਹੀਂ ਕਿ ਪੰਜਾਬ ਦੇ ਲੋਕ ਕਹਿ ਰਹੇ ਨੇ।
ਦੇਖੋ, ਕੋਈ ਇਸ ਗੱਲ ਦੀ ਸੱਚਾਈ ਵੀ ਹੈ, ਕੋਈ ਇਹ ਨਹੀਂ ਵੀ ਲੋਕ ਜੇ ਬੋਲਦੇ ਆ ਕੋਈ ਸੱਚੀ ਵੀ ਹੁੰਦੀ ਹੈ। ਠੀਕ ਹੈ, ਜਦੋਂ ਮੈਂ ਉੱਥੇ ਖੜਿਆ ਸੀ, ਸੁਖਬੀਰ ਬਾਦਲ ਦਾ ਝਿੰਜਰ ਨੂੰ 2-3 ਵਾਰੀ ਫੋਨ ਆਇਆ, ਉਹਨੇ ਸਪੀਕਰ ਲਾ ਕੇ ਸੰਬੋਧਨ ਵੀ ਕਰਿਆ ਸੁਖਬੀਰ ਬਾਦਲ ਨੇ ਵੀ ਬਾਜ ਆ ਜਾਓ, ਨਹੀਂ ਤੁਹਾਨੂੰ ਭੁਗਤਣਾ ਪੈਣਾ। ਠੀਕ ਹੈ, ਸਾਡੇ ਵਾਲੇ ਬੰਦਿਆਂ ਨੇ ਜਦ ਪਤਾ ਵੀ ਲਾਈਵ ਹੋ ਚੱਲ ਰਿਹਾ ਸਾਰਾ, ਘਨੌਰ ਵਾਲੇ ਬੰਦੇ ਦੁਖੀ ਆ, ਪਰ ਸਾਡੇ ਪ੍ਰਧਾਨ ਦਾ ਕੋਈ ਸਾਨੂੰ ਫੋਨ ਨਹੀਂ ਆਇਆ। ਦੂਜੇ ਦਿਨ ਮੇਰੀ ਗੱਲ ਜ਼ਰੂਰ ਹੋਈ ਹੈ, ਮੈਂ ਫੋਨ ਕਰਿਆ, ਉਹਨਾਂ ਨੇ ਨਹੀਂ ਕਰਿਆ। ਚਰਨਜੀਤ ਚੰਨੀ ਦਾ ਮੈਨੂੰ ਫੋਨ ਜ਼ਰੂਰ ਆਇਆ 2-3 ਵਾਰ ਵੀ ਮੈਂ ਆਵਾਂ। ਮੈਂ ਕਿਹਾ ਤੁਸੀਂ ਆਪਣਾ ਹਲਕਾ ਸੰਭਾਲੋ, ਮੈਂ ਸੰਭਾਲ ਲੂੰਗਾ। ਪਰ ਸਾਡੇ ਪ੍ਰਧਾਨ ਦੀ ਦੂਜੇ ਦਿਨ ਮੇਰੀ ਗੱਲ ਹੋਈ, ਫਿਰ ਮੈਨੂੰ ਕਹਿੰਦਾ ਵੀ ਜਿੱਦਣ ਸਾਡੇ ਕਾਗਜ਼ ਕੱਲ੍ਹ ਰਿਜੈਕਟ ਕਰ ਰਹੇ ਸੀ ਜ਼ਿਲ੍ਹਾ ਪ੍ਰੀਸ਼ਦ, ਕਹਿੰਦਾ ਮੈਂ ਪਹੁੰਚਦਾ ਆ ਕੇ ਦੇਖਾਂ ਕਿਹੜਾ ਕਰਦਾ। ਮੈਂ ਪ੍ਰਧਾਨ ਜੀ ਤੁਸੀਂ ਫੋਨ ਕਰ ਦਿਓ, ਅਸੀਂ ਦੂਰ ਹਾਂ, ਜਦ ਤੱਕ ਤਾਂ ਕੰਮ ਨਿਬੇੜ ਦੇਣਾ। ਕੱਲ੍ਹ ਪ੍ਰਧਾਨ ਨੇ ਫਿਰ ਹਿੰਮਤ ਮਾਰ ਕੇ ਉਹ ਸਾਡੇ
ਇੰਨੇ 'ਚ ਤੁਸੀਂ ਆਉਂਦੇ ਰਹੋਗੇ, ਇੰਨੇ 'ਚ ਤਾਂ ਨਿਬੜ ਜੂਗਾ ਕੰਮ।
ਨਿਬੜ ਜੂਗਾ। ਫਿਰ ਪ੍ਰਧਾਨ ਨੇ ਫੋਨ ਫਾਨ ਕਰਕੇ ਕੱਲ੍ਹ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕਾਗਜ਼ਾਂ ਸਾਡੇ ਉਹਦੇ 'ਚ ਕਾਫੀ ਮਦਦ ਕਰੀ ਆ। ਕੱਲ੍ਹ ਸਾਡੀ ਗੁਰਸ਼ਰਨ ਕੌਰ ਨੇ ਕਰਕੇ ਨਾਲ ਹੋ ਕੇ ਫੋਨ ਕਰਾਏ ਆ। ਗੁਰਸ਼ਰਨ ਕੌਰ ਜਿਹੜੀ ਸਾਡੀ ਜ਼ਿਲ੍ਹਾ ਪ੍ਰਧਾਨ ਆ, ਉਹਨੇ ਪੂਰੀ ਕੋਸ਼ਿਸ਼ ਕਰੀ ਆ ਸਾਡੇ ਕਾਗਜ਼ ਨਾਲ ਹੋ ਕੇ ਭਰਾਉਣ ਦੀ। ਪਰ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਪ੍ਰਧਾਨ ਕੋਲ ਇਲਾਕਾ ਬਹੁਤ ਵੱਡਾ, ਉਹ ਆਪਣੇ ਹਲਕੇ 'ਚ ਵੀ ਕਾਗਜ਼ ਭਰਾ ਰਿਹਾ ਸੀ, ਬਿਜੀ ਸੀ ਉਹ। ਸੋ ਇਸ ਕਰਕੇ ਮੈਂ ਕਹਿ ਸਕਦਾ ਕਈ ਵਾਰੀ ਨਹੀਂ ਟਾਈਮ ਲੱਗਦਾ, ਪਰ ਕੱਲ੍ਹ ਪੂਰੀ ਕੋਸ਼ਿਸ਼ ਕੀਤੀ ਆ ਸਾਡੇ ਰਾਜਾ ਵੜਿੰਗ ਨੇ ਵੀ ਜੇ ਇਹ ਕੋਈ ਕਾਗਜ਼ ਰਿਜੈਕਟ ਨਾ ਹੋ ਜਾਵੇ।
ਤੇ ਦੂਜੇ ਪਾਸੇ ਤਾਂ ਲੋਕ ਆਹ ਗੱਲ ਵੀ ਕਹਿੰਦੇ ਨੇ ਕਿ ਕਾਂਗਰਸ ਦੇ ਪ੍ਰਧਾਨ ਹੋਣ, ਐਡੇ ਐਡੇ ਵੱਡੇ ਅਹੁਦੇ ਹੋਣ ਤੇ ਫਿਰ ਵੀ ਐਂ ਡਰ ਡਰ ਕੇ ਚੱਲਣ, ਕਿ ਫਿਰ ਲੋਕਾਂ ਦੇ ਲੀਡਰ ਕਿੱਥੋਂ ਕਹਾਉਣਗੇ ਜੇ ਲੋਕ ਮੁੱਦਿਆਂ ਦੇ ਉੱਪਰ ਬੋਲਦੇ ਨਹੀਂ, ਲੋਕਾਂ ਦੇ ਨਾਲ ਨਹੀਂ ਖੜ੍ਹਦੇ। ਪੰਜਾਬ ਦੇ ਤਾਂ ਬਹੁਤ ਵੱਡੇ ਇਸ਼ੂ ਨੇ, ਜੇਕਰ ਛੋਟੇ ਛੋਟੇ, ਕਿਉਂ ਚੋਣਾਂ ਤਾਂ ਇੱਕ ਛੋਟੇ ਇਸ਼ੂ ਨੇ, ਛੋਟੇ ਮਸਲੇ ਨੇ, ਪੰਜਾਬ ਦੇ ਹੋਰ ਵੀ ਵੱਡੇ ਮਸਲੇ ਨੇ। ਫਿਰ ਲੋਕ ਸਵਾਲ ਕਰਦੇ ਨੇ ਮਦਨ ਜੀ ਕਿ ਫਿਰ ਤੁਸੀਂ ਐਡੇ ਵੱਡੇ ਮੁੱਦਿਆਂ 'ਤੇ ਕਿੱਥੋਂ ਸਰਕਾਰਾਂ ਦੇ ਖਿਲਾਫ ਬੋਲੋਗੇ?
ਅੱਜ ਜਿਹੜਾ ਹੈਗਾ ਸਿਸਟਮ, ਲੋਕਾਂ ਨੇ ਲੀਡਰ ਬਣਾਉਣਾ। ਜਦੋਂ ਲੋਕਾਂ ਦੇ ਆਵਾਜ਼ ਹੁੰਦੀ ਆ, ਉਸ ਪਾਰਟੀ ਦੀ ਹਵਾ ਚੱਲ ਜਾਂਦੀ ਹੈ। ਜੇ ਲੀਡਰ ਕੁਤਾਹੀਆਂ ਕਰਨਗੇ ਤਾਂ ਉਹ ਭੁਗਤਣਗੇ, ਜੇ ਜਿਹੜੇ ਲੀਡਰ ਮਿਹਨਤ ਕਰਨਗੇ ਉਹਨਾਂ ਦੀ ਲੋਕ ਆਵਾਜ਼ ਬਣਨਗੇ। ਜਦੋਂ ਲੋਕਾਂ ਦੀ ਆਵਾਜ਼ ਬਣਦੀ ਆ, ਆਵਾਜ਼ ਤੋਂ ਲੀਡਰ ਬਣਦਾ। ਦੇਖੋ, ਜੇ ਸਾਡਾ ਪ੍ਰਧਾਨ ਮਿਹਨਤ ਕਰੂਗਾ ਤਾਂ ਲੋਕਾਂ ਦਾ ਲੀਡਰ ਬਣੂਗਾ, ਜੇ ਨਹੀਂ ਕਰੂਗਾ ਤੇ ਲੀਡਰ ਨਹੀਂ ਬਣੂਗਾ। ਜਿਹੜਾ ਵੀ ਮਿਹਨਤ ਕਰੂਗਾ ਉਹ ਲੀਡਰ ਬਣੂਗਾ।
ਤੇ ਹੁਣ ਮੈਨੂੰ ਦੱਸੋ ਕਿ ਕਾਗਜ਼ ਤਾਂ ਚਲੋ ਭਰ ਹੋ ਜਾਣੇ ਨੇ, ਤੁਹਾਡੀ ਫਿਰ ਚੋਣ ਲੜਨ ਦੀ ਪੂਰੀ ਤਿਆਰੀ ਹੈ? ਤਿਆਰੀਆਂ ਤੁਸੀਂ ਸ਼ੁਰੂ ਕਰਤੀਆਂ ਆਪਣੀਆਂ?
ਮੈਂ ਤਾਂ ਗੱਲ ਕਹਿੰਦਾ ਪੂਰੀ ਤਿਆਰੀ ਆ। ਜਿੰਨੇ ਮਾਈ ਦੇ ਲਾਲ ਨੇ ਪੰਗਾ ਲੈਣਾ ਮੇਰੇ ਕੋਲ ਲੈ ਕੇ ਦੇਖੇ ਮੈਨੂੰ। ਮੈਂ ਕਿਸੇ ਨੂੰ ਬੁਲਾਉਂਗਾ ਨਹੀਂ, ਕਿਸੇ ਲੀਡਰ ਨੂੰ। ਮੈਂ ਆਪਣੇ ਦਮ 'ਤੇ ਚੋਣ ਲੜੂੰਗਾ ਔਰ ਆਰ ਪਾਰ ਦੀ ਲੜਾਈ ਲੜੂੰਗਾ। ਇਹ ਨਹੀਂ ਮੈਂ ਦਬ ਕੇ ਲੜਾਈ ਲੜੂੰਗਾ। ਮੈਨੂੰ ਮਾਰ ਕੇ ਤਾਂ ਚੋਣ ਜਿੱਤ ਸਕਦੇ ਹਾਂ ਧੱਕੇ ਨਾਲ, ਪਰ ਧੱਕੇ ਨਾਲ ਚੋਣ ਨਹੀਂ ਜਿੱਤਣ ਦਿੰਦਾ। ਜੇ ਇਹਨਾਂ ਨੇ ਚੋਣ ਜਿੱਤਣੀ ਆ, ਪਹਿਲਾਂ ਇਹਨਾਂ ਨੂੰ ਮੈਨੂੰ ਮਾਰਨਾ ਪੈਣਾ। ਇਸ ਕਰਕੇ ਮੈਂ ਕਹਿੰਦਾ ਜੇ ਮੇਰੇ ਜਿੰਦੇ ਜਿੰਦੇ ਇਹ ਚੋਣ ਜਿੱਤ ਕੇ ਫਿਰ ਤਾਂ ਲਾਹਨਤ ਹੈ ਮੇਰੀ ਜ਼ਿੰਦਗੀ 'ਤੇ। ਇਸ ਕਰਕੇ ਧੱਕੇ ਨਾਲ ਨਹੀਂ ਜਿੱਤ ਸਕਦੇ, ਵੋਟਾਂ ਪਵਾ ਕੇ। ਮੈਂ ਤਾਂ ਗੁਰਲਾਲ ਨੂੰ ਬੇਨਤੀ ਕਰੂੰਗਾ, ਪਹਿਲਾਂ ਬਥੇਰਾ ਤੂੰ ਬਦਨਾਮ ਹੋ ਗਿਆ ਟਰਾਲੀ ਚੋਰ 'ਚ, ਫਾਈਲਾਂ ਚੋਰੀ 'ਚ, ਪਰ ਹੁਣ ਜੇ ਤੂੰ ਇਲੈਕਸ਼ਨ 'ਚ ਇਹੋ ਜਿਹੀ ਕੁਤਾਹੀ ਕਰੇਗਾ ਨਾ, ਜਿਹੜੇ ਤੇਰੇ ਨਾਲ ਤੇਰੇ ਭਰਾ 307 ਦੇ ਪਰਚੇ ਵਾਲੇ ਗੁੰਡੇ ਨਾਲ ਘੁੰਮ ਰਹੇ ਆ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਜਿੱਦਣ ਤੇਰੀ ਸਰਕਾਰ ਪਲਟੂਗੀ, ਸਭ ਤੋਂ ਪਹਿਲਾਂ ਇਹ ਭੱਜਣਗੇ, ਇਕੱਲਾ ਹੀ ਰਹਿ ਜਾਣਾ ਤੂੰ। ਇਹ ਜਵਾਬਦੇਹੀਆਂ ਤੇਰੀਆਂ ਹੋਣੀਆਂ। ਜਿਹੜੇ ਅੱਜ ਸਰਪੰਚ, ਇਹ ਬਘੌਰੇ ਵਾਲਾ, ਇਹ ਸਿਆਲੂ ਵਾਲਾ, ਇਹ ਕਹਿੰਦੇ ਵੀ ਸਾਡੇ ਤੋਂ ਬਿਨਾਂ ਪੱਤਾ ਨਹੀਂ ਝੁੱਲਦਾ। ਅਸੀਂ ਵੀ ਕਹਿੰਦੇ ਕਦੇ ਵੀ ਸਾਡੀ ਸਰਕਾਰ ਸਦਾ ਰਹਿਣੀ ਆ। ਸਾਲ ਬਾਅਦ ਮੇਰੇ ਵੀਰੋ ਪੰਜਾਬ 'ਚ ਰਹਿਣਾ ਔਖਾ ਹੋ ਜਾਊਗਾ। ਜਿਹੜੀਆਂ ਤੁਸੀਂ ਧਾਂਦਲੀਆਂ ਕਰ ਰਹੇ ਹੋ, ਜੋ ਲੁੱਟਾਂ ਖਸੁੱਟਾਂ ਕਰ ਰਹੇ ਹੋ, ਜਿਹੜਾ ਤੁਸੀਂ ਵੋਟਾਂ, ਤੁਸੀਂ ਇਲੈਕਸ਼ਨਾਂ ਲੁੱਟ ਰਹੇ ਹੋ, ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ।
ਤੁਸੀਂ ਵੀ ਧਮਕੀ ਦੇ ਰਹੇ ਹੋ?
ਮੈਂ ਧਮਕੀ ਦੇ ਰਿਹਾ, ਮੈਂ ਕਹਿੰਦਾ ਭੁਗਤਣਾ ਪੈਣਾ ਇਹਨਾਂ ਨੂੰ। ਇਹ ਇੱਕ ਇੱਕ ਚੀਜ਼ ਦਾ ਜਵਾਬ ਮੰਗਾਂਗੇ ਇਹਨਾਂ ਤੋਂ।
ਫਿਰ ਲੋਕੀ ਵੀ ਕਹਿਣਗੇ ਕਿ ਜੇਕਰ ਆਮ ਆਦਮੀ ਪਾਰਟੀ ਧੱਕਾ ਕਰਦੀ ਹੈ, ਕੱਲ੍ਹ ਕਾਂਗਰਸ ਵੀ ਕਰੂਗੀ, ਵੀ ਫਿਰ ਤੁਸੀਂ ਵੀ ਉਹਨਾਂ ਵਰਗੇ ਹੋਗੇ।
ਬਿਲਕੁਲ ਧੱਕਾ ਨਹੀਂ ਕਰਾਂਗੇ ਅਸੀਂ। ਇਹ ਕੰਮ ਕਰ ਰਹੇ ਜਿਹੜਾ ਕਰ ਰਹੇ ਹਾਂ ਅਸੀਂ ਤਾਂ ਇਹਨਾਂ ਤੋਂ ਜਿਹੜਾ ਜੋ ਇਹ ਕਰ ਰਹੇ ਨੇ, ਇਹਨਾਂ ਤੇ ਜੋ ਇਹਨਾਂ ਦੀ ਇਨਕੁਆਇਰੀਆਂ ਕਰਾ ਕੇ ਇਹਨਾਂ ਦੇ ਖਿਲਾਫ ਕਾਰਵਾਈਆਂ ਕਰਾਵਾਂਗੇ। ਜੋ ਇਹ ਗੁੰਡਾਗਰਦੀ ਕਰ ਰਹੇ, ਗੁੰਡਾਗਰਦੀ ਦਾ ਜਵਾਬ ਦੇਵਾਂਗੇ। ਅਸੀਂ ਇਲੈਕਸ਼ਨ ਨਹੀਂ ਲੁੱਟਣੀਆਂ, ਨਾ ਕਦੇ ਲੁੱਟੀਆਂ ਅਸੀਂ, ਨਾ ਕਦੇ ਧੱਕਾ ਅਸੀਂ ਲੋਕਾਂ ਨਾਲ ਧੱਕਾ ਕਰਨਾ। ਇਹ ਆਪਣੇ ਆਪ ਨੂੰ ਗੁੰਮਰਾਹ ਹੋ ਰਹੇ ਨੇ। ਇਹ ਸੋਚ ਰਹੇ ਨੇ ਪਤਾ ਨਹੀਂ ਸਦਾ ਸਾਡੀ ਚੱਲਣੀ ਹੈ, ਨਹੀਂ ਚੱਲਣੀ ਇਹਨਾਂ ਦੀ। ਮੇਰੇ ਵੀਰੋ, 6 ਮਹੀਨੇ ਬਾਅਦ ਇਹਨੂੰ ਕਿਸੇ ਨੇ ਵੀ ਨਹੀਂ ਪੁੱਛਣਾ।
ਮਦਨ ਜੀ, ਮੈਨੂੰ ਇੱਕ ਗੱਲ ਹੋਰ ਦੱਸੋ ਕਿ ਜਿਹੜੀਆਂ ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ, ਇਸ ਇਲੈਕਸ਼ਨ ਦਾ ਜਿਹੜੀ ਪੰਜਾਬ ਦੀ ਇੱਕ ਪੂਰੇ ਇੱਕ ਸਾਲ ਬਾਅਦ 2027 ਦੀ ਵਿਧਾਨ ਸਭਾ ਇਲੈਕਸ਼ਨ ਹੈ, ਤੁਹਾਡੇ ਅਨੁਸਾਰ ਉਸ ਇਲੈਕਸ਼ਨ ਦੇ ਉੱਪਰ ਕੋਈ ਇਹਦਾ ਪ੍ਰਭਾਵ ਪਊਗਾ?
ਬਿਲਕੁਲ ਪ੍ਰਭਾਵ ਨਹੀਂ ਪੈਂਦਾ। ਪਿਛਲੀ ਵਾਰੀ ਸਾਰੇ ਹੀ ਮੇਰੇ ਸੀ, ਇੱਕ ਦੋ ਉਹਨਾਂ ਦਾ ਸੀ, ਕਿ ਮੈਂ ਜਿੱਤ ਗਿਆ? ਝਾੜੂ ਦਾ ਕੋਈ ਵੀ ਨਹੀਂ ਸੀ, ਅਕਾਲੀ ਦਲ ਦੇ ਜਿੱਤੇ ਸੀ।
ਅਕਾਲੀ ਦਲ ਵੀ ਹਾਰ ਗਿਆ, ਮੈਂ ਵੀ ਹਾਰ ਗਿਆ, ਜਿਹਦੇ ਇੱਕ ਵੀ ਨਹੀਂ ਸੀ ਉਹ ਜਿੱਤ ਗਏ। ਮੇਰੇ ਕਹਿਣ ਤੋਂ ਇਹਨਾਂ ਸੀਟਾਂ ਦਾ, ਇਹਨਾਂ ਇਲੈਕਸ਼ਨਾਂ ਦਾ, ਸਰਪੰਚਾਂ ਦਾ, ਬਲਾਕ ਸਮਿਤੀਆਂ ਦਾ, ਕਮੇਟੀਆਂ ਦਾ ਵਿਧਾਨ ਸਭਾ ਤੇ ਲੋਕ ਸਭਾ ਤੇ ਕੋਈ ਅਸਰ ਨਹੀਂ। ਹੁਣ ਤੁਸੀਂ ਵਿਧਾਨ ਸਭਾ ਦਾ, ਲੋਕ ਸਭਾ ਦਾ ਰਿਜ਼ਲਟ ਦੇਖਿਆ ਹੀ ਨਾ, ਘਨੌਰ ਗੁਰਲਾਲ ਸਿੰਘ ਕਿੰਨੇ ਬੂਥ ਹਾਰਿਆ? 150 ਬੂਥ। ਪਹਿਲਾਂ ਕਿੰਨੇ ਜਿੱਤਿਆ ਸੀ, ਅੱਜ ਕਿੰਨੇ ਹਾਰਿਆ? ਤੇ ਹੁਣ ਜਦੋਂ ਹੁਣ ਵਿਧਾਨ ਸਭਾ ਨਹੀਂ ਹੈ, ਮੈਂ ਕਹਿੰਦਾ ਇੱਕ ਬੂਥ ਵੀ ਨਹੀਂ ਜਿੱਤਣਾ ਸਿੰਗਲ, ਜ਼ੀਰੋ ਤੇ ਆਊਗਾ ਰਿਜ਼ਲਟ ਇਹਦਾ, ਜੋ ਇਹਦੇ ਹਾਲਾਤ ਨੇ। ਇਹਨੂੰ ਕੋਈ ਹਰੇਕ ਤਾਂ ਕਹਿ ਰਿਹਾ ਟਰਾਲੀ ਚੋਰ ਆ ਗਿਆ, ਟਰਾਲੀ ਚੋਰ ਆ ਗਿਆ। ਜਿੰਨੇ ਵੀ ਕੰਮ ਕਰੇ ਆ ਸਾਰੇ ਗਲਤ ਕਰ ਰਿਹਾ, ਕਰਪਸ਼ਨ ਇੰਨੀ ਕਰੀ ਇਹਨੇ, ਇਹਨੂੰ ਭਰਨੀ ਪੈਣੀ ਹੈ। ਜਿਹੜੇ ਇਹਨੇ SHO ਲਾਏ ਵੇ ਆ, ਗੁੰਡੇ ਲਾ ਰੱਖੇ ਆ, ਇਹ ਸਾਰਿਆਂ ਨੂੰ ਹਿਸਾਬ ਕਿਤਾਬ ਇਹਨੇ ਥਾਣੇ 'ਚ ਹੀ ਦੇਣਾ ਪੈਣਾ। ਜਿੱਥੇ ਜਿੱਥੇ ਲੁੱਟ ਰਿਹਾ ਪੈਸਾ, ਇਹ ਸਾਰਿਆਂ ਦਾ ਲੁੱਟਿਆ ਪੈਸਾ ਵਾਪਸ ਕਰਾਵਾਂਗੇ।
ਜੀ, ਤਾਂ ਫਿਰ ਤੁਹਾਡੀ ਹੁਣ ਤਿਆਰੀ ਹੈ ਚੋਣ ਲੜਨ ਦੀ, ਕਿਉਂਕਿ ਹੁਣ ਤਾਂ ਮੈਦਾਨ 'ਚ ਆਉਣਾ ਪੈਣਾ, ਕੈਂਡੀਡੇਟ ਤਾਂ ਅਨਾਉਂਸ ਮਤਲਬ ਕਲੀਅਰ ਹੋ ਹੀ ਜਾਣਾ ਸਾਰਾ ਕੁਝ, ਸਿੰਬਲ ਅਲਾਟ ਹੋ ਜਾਣੇ ਹੈ।
ਬਿਲਕੁਲ ਤਿਆਰੀ ਹੈ ਜੀ, ਆ ਡਟ ਕੇ ਚੋਣ ਲੜਾਂਗੇ, ਆ ਦਲੇਰੀ ਨਾਲ ਚੋਣ ਲੜਾਂਗੇ, ਕੋਈ ਧੱਕਾ ਨਹੀਂ ਕਰਦੇ, ਹੱਥ ਬੰਨ੍ਹ ਕੇ ਵੋਟ ਮੰਗਾਂਗੇ, ਆਪਣੀ ਸ਼ਾਂਤਮਈ ਨਾਲ ਚੋਣ ਲੜਾਂਗੇ। ਜੇ ਗੁੰਡਾਗਰਦੀ ਕਰਨਗੇ ਉਹਦਾ ਡਟ ਕੇ ਜਵਾਬ ਦੇਵਾਂਗੇ।
ਸੋ ਮੇਰੇ ਨਾਲ ਸਾਬਕਾ MLA Madan Lal Jalalpur ਸੀ, ਜਿਨ੍ਹਾਂ ਦੇ ਨਾਲ ਆਪਾਂ ਨੇ ਗੱਲਬਾਤ ਕੀਤੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਧੰਨਵਾਦ।